ਮਨਜਿੰਦਰ ਸਿੰਘ ਲਾਲਪੁਰਾ ਹੋਰਾਂ ਤੋਂ ਗੱਲਬਾਤ ਸ਼ੁਰੂ ਕਰ ਲਈਏ, ਕਿਉਂਕਿ ਉਹਨਾਂ ਨੇ ਚਾਰਾਜੋਈ ਕੀਤੀ ਸੀਗੀ ਅਦਾਲਤ ਦੇ ਵਿੱਚ ਕਿ ਭਾਈ ਮੇਰੀ ਵਿਧਾਇਕੀ ਨੂੰ ਖਤਰਾ ਹੋ ਸਕਦਾ, ਮੈਨੂੰ ਥੋੜ੍ਹੀ ਜਿਹੀ ਰਾਹਤ ਦਿਓ। ਉਹਨਾਂ ਨੂੰ ਕੋਈ ਰਾਹਤ ਮਿਲੀ, ਕੋਈ ਰਾਹਤ ਵਾਲੀ ਖਬਰ ਉਹਨਾਂ ਵਾਸਤੇ ਆਈ ਕਿ ਅਜੇ ਨਹੀਂ?
ਉਹ ਨਾ ਰਾਜ ਕਾਕੜੇ ਦਾ ਇੱਕ ਗੀਤ ਆ, ਉਹਦੇ 'ਚ ਕਹਿੰਦਾ, ਵਾਹ ਰਾਜਨੀਤੀ ਏ ਨੀ ਤੇਰੇ ਅੱਖੀਆਂ ਤੇ ਖੋਪੇ, ਨੀ ਤੂੰ ਕਿਹਨੂੰ ਕਿਹਨੂੰ ਪਾ ਦਿੱਤੇ ਨੇ ਸਰੋਪੇ।
ਹੂੰ। ਕੀ ਬਾਤ।
ਗੱਲ ਇਹ ਆ ਕਿ ਰਾਜਨੀਤੀ ਤੋਂ ਚੀਜ਼ਾਂ ਸਟਾਰਟ ਹੁੰਦੀ ਹੈ ਤੇ ਕਈ ਵਾਰ ਰਾਜਨੀਤੀ ਦੇ ਉੱਤੇ ਆ ਕੇ ਚੀਜ਼ਾਂ ਅੱਧ ਵਿਚਾਲੇ ਰਹਿ ਜਾਂਦੀਆਂ, ਤੋੜ ਚੜ੍ਹਦੀਆਂ ਹੀ ਨਹੀਂ, ਅਟਕ ਜਾਂਦੀਆਂ।
ਲਟਕ ਜਾਂਦੀ ਹੈ ਜੀ।
ਬਹਰਹਾਲ ਗੱਲ ਇਹ ਆ ਕਿ ਜੋ ਇਸ ਵੇਲੇ ਦੀ ਵੱਡੀ ਖਬਰ ਹੈ ਮਨਜਿੰਦਰ ਸਿੰਘ ਲਾਲਪੁਰਾ ਨਾਲ ਜੁੜੀ, ਕਿ ਫਿਲਹਾਲ ਮਨਜਿੰਦਰ ਸਿੰਘ ਲਾਲਪੁਰਾ ਨੂੰ ਕੋਈ ਰਾਹਤ ਨਹੀਂ ਹੈ।
ਜੀ।
ਰਾਹਤ ਨਹੀਂ ਦਾ ਮਤਲਬ ਕੀ ਹੁੰਦਾ ਹੈ ਕਿ ਜਦੋਂ ਵੀ ਕੋਈ ਧਿਰ ਸਜ਼ਾ ਯਾਫਤਾ ਹੋ ਜਾਂਦੀ ਆ ਤਾਂ ਉਹ ਅਪਰ ਕੋਰਟ ਦੇ ਵਿੱਚ ਜਾਂਦੀ ਹੈ ਕਿ ਜੀ ਸਜ਼ਾ ਸਟੇ ਹੋ ਜਾਵੇ, ਜੁਰਮਾਨਾ ਸਟੇ ਹੋ ਜਾਵੇ।
ਹੂੰ।
ਤੇ ਬਾਕੀ ਤੁਹਾਨੂੰ ਪਤਾ ਹੀ ਆ, ਇਹਨਾਂ ਦੇ ਨਾਲ ਜੁੜੀ ਹੋਈ ਹੈ ਵਿਧਾਇਕੀ।
ਬਿਲਕੁਲ, ਵੱਡੀ ਗੱਲ ਤੇ ਵਿਧਾਇਕੀ ਹੈ
ਲੋਕ ਤੇ ਲੋਕ ਤੇ ਪਿੰਡ ਦੀ ਨੰਬਰਦਾਰੀ ਵਾਸਤੇ ਲੜੇ ਰਹਿੰਦੇ ਆ।
ਜੀ।
ਆਮ ਆਦਮੀ ਪਾਰਟੀ ਦੇ ਵਿੱਚ ਨਾ ਸਭ ਤੋਂ ਵੱਡਾ ਪਹਿਲਾ ਜਿਹੜਾ ਮਾਮਲਾ ਬਣਿਆ ਸੀ, ਤੁਹਾਨੂੰ ਮੈਂ ਇੱਕ ਇੰਟਰਸਟਿੰਗ ਗੱਲ ਦੱਸਾਂ, ਆਫ the record ਵਾਲੀ ਗੱਲ ਆ,
ਹੂੰ।
ਕਿ ਇੱਕ ਇਹਨਾਂ ਦਾ ਮੰਤਰੀ ਬਣਿਆ, ਪਰ ਹੁਣ ਤਾਂ ਵੈਸੇ ਹੜ੍ਹਾਂ ਦੇ ਵਿੱਚੋਂ ਚਰਚਿਤ ਰਹੇ ਹੋਣੇ ਆ, ਉਹਨਾਂ ਦੇ ਕਾਰ ਦੇ ਡਰਾਈਵਰ ਦੀ ਨੰਬਰਦਾਰੀ ਦਾ ਮਸਲਾ ਅੜ ਗਿਆ ਸੀਗਾ ਤੇ ਉਹਨਾਂ ਨੇ ਪੂਰਾ ਸਟੈਂਡ ਲਿਆ ਸੀ।
ਹੂੰ।
ਹੁਣ ਤੁਸੀਂ ਸਮਝ ਗਏ ਹੋਵੋਗੇ, ਨੰਬਰਦਾਰੀ, ਪਿੰਡ ਦੀ ਨੰਬਰਦਾਰੀ।
ਸਾਰੇ ਸਮਝ ਜਾਣੇ ਜੀ।
ਆਪਣੇ ਪਿੰਡਾਂ 'ਚ ਵੇਖੋ, ਨੰਬਰਦਾਰੀ ਦੇ ਮਾਮਲੇ ਹਾਈ ਕੋਰਟ ਤੱਕ ਚਲੇ ਜਾਂਦੇ ਨੇ।
ਬਿਲਕੁਲ, ਨੰਬਰਦਾਰੀ ਸਰਪੰਚੀ ਪਿੱਛੇ ਕੀ ਕੁਛ ਹੁੰਦਾ, ਉਹ ਕਿਹੜਾ ਨਹੀਂ ਹੁੰਦਾ।
ਹਾਂਜੀ, ਰੱਖੀ ਖਿਆਲ ਪਟੋਲੇ, ਐਤਕੀ ਸਰਪੰਚੀ ਲੈਣੀ ਆ। ਤੇ ਗੱਲ ਇਹ ਆ ਕਿ ਜਨਾਬ ਵੀ ਹੁਣ ਤੁਸੀਂ ਇਹ ਵੇਖੋ ਕਿ ਜਿਹਦੇ ਕੋਲ ਵਿਧਾਇਕੀ ਆ, ਉਹਨੇ ਵਿਧਾਇਕੀ ਬਚਾਉਣ ਵਾਸਤੇ ਕਿੱਥੋਂ ਤੱਕ ਜਾਣਾ ਤੇ ਕਿੰਨੀ ਉਹਨੇ ਸ਼ਿੱਦਤ ਦੇ ਨਾਲ ਭੱਜਣਾ, ਭੱਜਣਾ ਤਾਂ ਪੈਣਾ ਹੀ ਆ ਨਾ।
ਜੀ। ਬਿਲਕੁਲ। ਜੀ।
ਤਾਂ ਇੱਥੇ ਹੁਣ ਰੇਸ ਤਾਂ ਸ਼ੁਰੂ ਹੋ ਗਈ ਆ। ਇੱਕ ਨਾ ਮੈਂ ਫਿਲਮ ਦੇਖੀ ਸੀਗੀ ਅਮਿਤਾਭ ਬੱਚਨ ਤੇ ਅਕਸ਼ੇ ਕੁਮਾਰ ਦੀ, ਉਹ ਫਿਲਮ ਦਾ ਨਾਂ ਪਤਾ ਨਹੀਂ ਕੀ ਸੀ, ਪਰ ਉਹਦੀ ਨਾ ਟੈਗਲਾਈਨ ਬੜੀ ਵਧੀਆ ਸੀ, ਦਾ ਰੇਸ ਅਗੇਂਸਟ ਟਾਈਮ, ਕੁਛ ਇਸ ਤਰ੍ਹਾਂ, ਰੇਸ ਅਗੇਂਸਟ ਦਾ ਟਾਈਮ, ਕੁਛ ਇਸ ਤਰ੍ਹਾਂ ਸੀਗਾ।
ਹੂੰ। ਜੀ।
ਬਹੁਤ ਵਧੀਆ ਸੀਗਾ ਉਹ, ਉਹਨਾਂ ਦਾ ਨਾ ਟੈਗਲਾਈਨ ਜਿਹੜਾ ਸੀਗਾ ਇਸ ਤਰ੍ਹਾਂ ਦਾ, ਸਬ ਟਾਈਟਲ ਕਹਿ ਲਓ।
ਹੂੰ। ਜੀ।
ਤਾਂ ਮਤਲਬ ਇਹੀ ਚੀਜ਼ ਆ ਕਿ ਜੇ ਹੁਣ ਆਪਾਂ ਦੇਖੀਏ ਤਾਂ ਇਹਨਾਂ ਨੇ ਆਪਣੀ ਦੌੜ ਸ਼ੁਰੂ ਕਰ ਦਿੱਤੀ ਆਪਣੀ ਵਿਧਾਇਕੀ ਬਚਾਉਣ ਵਾਸਤੇ।
ਜੀ।
ਹੁਣ ਜਿਹੜੀ ਵਿਧਾਇਕੀ ਆ ਉਹ ਫਿਲਹਾਲ ਤੇ ਹਵਾ 'ਚ ਹੀ ਲਟਕ ਗਈ ਨਾ, ਕਿਉਂਕਿ ਪੀੜਤ ਧਿਰ ਨੇ ਉੱਥੇ ਜਾ ਕੇ ਕਿਹਾ ਕਿ ਭਾਈ ਸਾਨੂੰ ਆਪਣੀ ਬਹਿਸ ਵਾਸਤੇ ਸਮਾਂ ਚਾਹੀਦਾ ਹੈ।
ਹੂੰ ਹੂੰ। ਜੀ।
ਸਮਾਂ ਮਿਲ ਗਿਆ ਹੁਣ ਤੇਰਾਂ ਅਕਤੂਬਰ ਤੱਕ। ਤੇ ਮੈਂ ਤੁਹਾਨੂੰ ਜਿਵੇਂ ਦੱਸਿਆ ਸੀਗਾ ਕਿ ਕਾਇਦੇ ਦੇ ਮੁਤਾਬਕ ਬਈ ਇਹ ਸਾਰਾ ਕੁਝ ਜਾਂਦਾ ਲੱਗਣਾ ਚਾਹੀਦਾ ਸੀ।
ਹੂੰ। ਜੀ।
ਰਾਹੁਲ ਗਾਂਧੀ, ਮੈਂ ਬਕਾਇਦਾ Lily Thomas versus Union of India case ਦਾ ਹਵਾਲਾ ਦੇ ਕੇ ਇਹਦੇ ਤੇ ਪੋਸਟਾਂ, ਇਹਦੇ ਤੇ ਪ੍ਰੋਗਰਾਮ ਕਰ ਚੁੱਕਾ ਹਾਂ।
ਜੀ, ਇੱਥੇ ਵੀ ਗੱਲ ਹੋਈ ਸੀ ਉਦੋਂ, ਆਹ ਗੱਲ ਤੁਸੀਂ ਇੱਥੇ ਵੀ ਕੀਤੀਆਂ ਸੀ।
ਬਿਲਕੁਲ, ਕਿ ਕਾਇਦੇ ਦੇ ਮੁਤਾਬਕ ਤਾਂ ਲਾਲਪੁਰਾ ਗਏ ਵਿਧਾਇਕ ਦੇ ਤੌਰ ਤੇ।
ਹੂੰ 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 ਜਿਵੇਂ ਤੁਸੀਂ ਅਗਲੇ ਦਿਨ ਹੀ ਦੱਸਿਆ ਸੀ ਰਾਹੁਲ ਗਾਂਧੀ ਵਾਲੇ ਮਸਲੇ ਤੇ।
ਬਿਲਕੁਲ ਜੀ, ਬਟ ਹੁਣ ਇੱਥੇ ਤੁਹਾਨੂੰ ਪਤਾ ਹੈ ਘਰ ਦੀ ਗੱਡੀ ਤੇ ਗੰਡਾ ਸਿੰਘ ਡਰਾਈਵਰ, ਰੋਕੇ ਕਿਹੜਾ ਜੀ।
ਹੂੰ ਹੂੰ ਜੀ ਜੀ
ਹੁਣ ਇਸ ਕਰਕੇ ਇਹ ਬੜਾ ਮਹੱਤਵਪੂਰਨ ਮੁੱਦਾ ਬਣ ਜਾਏਗਾ ਕਿ ਪਹਿਲੀ ਸੁਣਵਾਈ ਹਾਈ ਕੋਰਟ ਨੇ ਕੋਈ ਰਾਹਤ ਨਹੀਂ ਦਿੱਤੀ, ਕਿ ਹੁਣ ਫੈਸਲਾ ਲਿਆ ਜਾਊਗਾ ਵਿਧਾਇਕੀ ਤੇ ਕਿ ਨਹੀਂ, ਐਮਐਲਏਸ਼ਿਪ ਤੇ।
ਜੀ। ਹੂੰ
ਹਾਂ ਠੀਕ ਹੈ, ਬਾਅਦ ਦੇ ਵਿੱਚ ਬਹਾਲ ਹੋ ਜਾਂਦੀ ਹੈ, ਵੱਖਰੀ ਗੱਲ ਹੈ, ਪਰ ਇੱਕ ਵਾਰੀ ਇਹ ਮਾਮਲਾ ਜਿਹੜਾ ਉਹ ਇਹਨਾਂ ਤੇ ਲਾਗੂ ਹੁੰਦਾ ਹੈ, ਇਹਨਾਂ ਦੀ ਵਿਧਾਇਕੀ ਜਿਹੜੀ ਉਹ ਜਾਂਦੀ ਹੈ।
ਜੀ। ਜੀ।
ਪਰ ਅਸੀਂ ਤੇ ਸੁਣ ਰਹੇ ਹਾਂ ਇਹ ਕਿ ਜਿਸ ਤਰ੍ਹਾਂ ਬੀਬੀ ਜਗੀਰ ਕੌਰ ਦਾ ਇੱਕ ਦਫ਼ਤਰ ਲੱਗਦਾ ਹੁੰਦਾ ਸੀ, ਤੁਹਾਨੂੰ ਪਤਾ ਕਿ ਬੀਬੀ ਜਗੀਰ ਕੌਰ ਅੰਦਰ ਸੀਗੇ, ਅੰਦਰ ਚਲੇ ਗਏ, ਅਕਾਲੀ ਸਰਕਾਰ ਦੀ ਗੱਲ ਆ, ਸ਼ਾਇਦ ਕਪੂਰਥਲਾ ਜੇਲ੍ਹ ਦੇ ਵਿੱਚ ਸੀ ਜੇ ਮੈਂ ਨਹੀਂ ਭੁੱਲਦਾ, ਜਾਂ ਜਲੰਧਰ ਜੇਲ੍ਹ 'ਚ ਸੀ, ਉਦੋਂ ਜਲੰਧਰ ਪੁਰਾਣੀ ਜੇਲ੍ਹ ਚੱਲਦੀ ਵੀ ਹੁੰਦੀ ਸੀ ਸ਼ਾਇਦ।
ਜੀ। ਹੂੰ ਹੂੰ
ਤਾਂ ਬੀਬੀ ਜਗੀਰ ਕੌਰ ਦਾ ਦਫ਼ਤਰ ਲੱਗਦਾ ਹੁੰਦਾ ਸੀਗਾ ਜੇਲ੍ਹ ਦੇ ਵਿੱਚ ਬਕਾਇਦਾ।
ਜੀ।
ਇਹ ਉਹਨਾਂ ਦਿਨਾਂ ਦੀ ਗੱਲ ਆ, ਮਤਲਬ ਕਿ ਜਦੋਂ ਅਕਾਲੀਆਂ ਦੀ ਤੂਤੀ ਬੋਲਿਆ ਕਰਦੀ ਸੀਗੀ।
ਹੂੰ
ਤੇ ਅੱਜ ਕੱਲ ਮੈਂ ਅੰਮ੍ਰਿਤਸਰੋਂ ਵੀ ਇਸ ਤਰ੍ਹਾਂ ਦੀ ਖਬਰ ਸੁਣ ਰਿਹਾ ਕਿ ਆਫਿਸ ਉੱਥੇ ਵੀ ਚੱਲ ਰਿਹਾ।
ਹੂੰ ਲਗਭਗ ਉਹ ਜਿਹਾ ਲਟਕ ਰਿਹਾ ਕੰਮ ਸੀ।
ਇੱਕ ਹੋਰ ਤੁਹਾਨੂੰ ਹੋਰ ਦੱਸਦਾ ਅੰਦਰ ਦੀ ਗੱਲ ਕਿ ਬਿਕਰਮ ਮਜੀਠੀਆ ਦੇ ਮਾਮਲੇ 'ਚ ਤੇ ਪੈਰਾਮੀਟਰ ਹੋਰ ਨੇ, ਪਰ ਇੱਕ ਫੇਕ ਐਨਕਾਊਂਟਰ ਦੇ ਦੋਸ਼ ਦੇ ਵਿੱਚ ਸਜ਼ਾ ਕੱਟ ਰਿਹਾ ਹੈ ਆਫੀਸਰ।
ਹੂੰ ਜੀ। ਹੂੰ
ਹੁਣ ਤਾਂ ਆਫੀਸਰ ਕਾਹਦਾ ਰਹਿ ਗਿਆ, ਮਤਲਬ ਕਿ ਪੁਲਿਸ ਦਾ ਆਫੀਸਰ ਸੀ, ਉਹ ਵੀ ਪੂਰਾ ਕੰਮ ਕਰ ਰਿਹਾ ਜੀ ਜੇਲ੍ਹ 'ਚ ਬੈਠਾ।
ਜੀ, ਸਾਬਕਾ ਕਹਿ ਲਓ। ਹੂੰ ਜੀ।
ਠੀਕ ਹੈ ਨਾ ਜੀ? ਸੋ ਇਸ ਕਰਕੇ ਇਹ ਵੀ ਚੀਜ਼ ਦੇਖਣ ਵਾਲੀ ਹੈ। ਪਰ ਇੰਟਰਸਟਿੰਗ ਹੁਣ ਇਹ ਆ, ਰੌਚਕ ਹੁਣ ਇਹ ਮਾਮਲਾ ਹੈ ਕਿ ਇਹਨਾਂ ਦੀ ਵਿਧਾਇਕੀ ਜਾਵੇਗੀ ਜਾਂ ਫਿਰ ਟਾਈਮ ਟਪਾਇਆ ਜਾਏਗਾ।
ਹੂੰ ਹੂੰ ਜੀ।
ਇੱਕ ਨਾ ਕੈਸਟ ਸੀ, ਉਹਦਾ ਟਾਈਟਲ ਸੀ ਟਾਈਮ ਟਪਾ ਮਿੱਤਰਾ।
ਟਾਈਮ ਟਪਾ ਮਿੱਤਰਾ।
ਕਈ ਵਾਰ ਉਹ ਨੀਤੀ ਤੇ ਵੀ ਚੱਲ ਪੈਂਦਾ ਨਾ ਕੰਮ ਕਿ ਟਾਈਮ ਟਪਾ ਮਿੱਤਰਾ।
ਜੀ। ਹੂੰ ਬਿਲਕੁਲ।
ਲਓ ਮੂਵੀ ਦਾ ਨਾਮ ਵੀ ਆ ਗਿਆ, ਵਕਤ ਮੂਵੀ ਹੈ ਸੀ ਅਮਿਤਾਭ ਬੱਚਨ ਜੀ ਦੀ, ਦਾ ਰੇਸ ਅਗੇਂਸਟ ਟਾਈਮ।
ਜੀ। ਟਾਈਮ।
ਅੰਗਰੇਜ਼ੀ ਦੇ ਮਾਮਲੇ 'ਚ ਤੇ ਬਾਈ ਮੈਂ ਬਹੁਤ ਢਿੱਲਾ ਮੱਠਾ ਹਾਂ, ਤੁਹਾਨੂੰ ਮੈਂ ਸਿੱਧੀ ਗੱਲ ਦੱਸਾਂ।
ਜੀ।
ਉਹ ਮੈਨੂੰ ਤੇ ਕੋਈ ਮੈਸੇਜ ਆ ਜਾਵੇ ਨਾ ਪੂਰਾ ਅੰਗਰੇਜ਼ੀ ਦੇ ਵਿੱਚ, ਬੜਾ ਸਿਆਪਾ ਬਣਦਾ ਜੇ। ਪਹਿਲਾਂ ਤੇ ਮੈਂ ਅੰਗਰੇਜ਼ ਬਣਦਾ, ਜੱਦੋ ਜਹਿਦ ਪੂਰੀ ਕਰਦਾ, ਆ ਕੀ ਹੋ ਗਿਆ ਦਾ ਫਲਾਂ ਢਮਕਾਂ, ਇਹਦਾ ਮਤਲਬ ਆ, ਇਹਦਾ ਮਤਲਬ ਆ, ਆ ਇਹਦਾ ਮਤਲਬ। ਫਿਰ ਜਦੋਂ ਮੈਂ ਅੜ ਜਾਂਦਾ, ਫਿਰ ਮੈਂ ਕਰਦਾ ਕਾਪੀ, ਫਿਰ ਮੈਂ ਜਾਂਦਾ ਗੂਗਲ ਬਾਬੇ ਕੋਲ।
ਗੂਗਲ ਤੇ ਟਰਾਂਸਲੇਟਰ।
ਸਿੱਧੀ ਗੱਲ ਹੈ ਯਾਰ, ਆਪਾਂ ਐਵੇਂ ਉਹ ਨਹੀਂ ਜੀ, ਆਪਾਂ ਮੈਂ ਸਿੱਧੀ ਗੱਲ ਹੈ, ਆਪਾਂ ਜਿਹੋ ਜਿਹੇ ਹੈਗੇ ਆ ਉਹੋ ਜਿਹੇ ਠੀਕ ਆ ਯਾਰ।
ਜੀ, ਚਲੋ ਜ਼ਰੂਰੀ ਵੀ ਹੈ ਮਿੰਟੂ ਜੀ, ਨਹੀਂ ਹਰੇਕ ਚੀਜ਼ ਦੇ ਵਿੱਚ ਨਹੀਂ ਗੱਲ ਬਣਦੀ। ਹੂੰ
ਅਸੀਂ ਕਿਸੇ ਦੀ ਧੀ ਭੈਣ ਨਾਲੋਂ ਘੱਟ ਥੋੜ੍ਹੀ ਆ ਯਾਰ, ਜਿਹੋ ਜਿਹੇ ਹੈਗੇ ਆ ਠੀਕ ਆ।
ਹਾਂਜੀ। ਜੀ ਜੀ ਅ, ਇੱਥੇ ਮਿੱਤਰ ਜੇਲ੍ਹ ਦਾ ਵੀ ਦੱਸ ਰਹੇ ਨੇ। ਖੈਰ ਦੋ ਮਿੱਤਰ ਹੈ ਤੇ ਦੋਨੋਂ ਵੱਖਰਾ ਵੱਖਰਾ ਦੱਸ ਰਹੇ ਨੇ। ਰਣਜੀਤ ਸਿੰਘ ਜੀ ਕਪੂਰਥਲਾ ਜੇਲ੍ਹ ਕਹਿ ਰਹੇ ਨੇ ਤੇ ਜਸਵਿੰਦਰ ਜੀ ਅੰਮ੍ਰਿਤਸਰ ਜੇਲ੍ਹ ਦੀ ਗੱਲ ਕਰ ਰਹੇ ਆ। ਤੇ ਅ, ਜੋਰਾਵਰ ਢਿੱਲੋਂ ਜੀ ਕਹਿ ਰਹੇ ਕਿ ਹੋ ਸਕਦਾ ਖਡੂਰ ਸਾਹਿਬ ਹਲਕੇ ਦੀ ਚੋਣ ਵੀ ਤਰਨ ਤਾਰਨ ਦੀ ਜਿਮਨੀ ਚੋਣ ਦੇ ਨਾਲ ਹੋ ਜਾਵੇ ਕਹਿੰਦੇ।
ਨਹੀਂ ਨਹੀਂ, ਜ਼ਿਮਨੀ ਚੋਣ ਏਡੀ ਛੇਤੀ ਨਹੀਂ ਹੁੰਦੀ। ਮੈਂ ਤੁਹਾਨੂੰ ਇਹ ਵੀ ਦੱਸ ਦਿੰਦਾ ਕਿ ਜ਼ਿਮਨੀ ਚੋਣ ਤੁਸੀਂ ਦੇਖੋ, ਗੋਗੀ ਜੀ ਦੀ ਡੈਥ ਹੋ ਗਈ, ਉਸ ਤੋਂ ਬਾਅਦ ਮਹੀਨਾ ਲੱਗਿਆ ਲਗਭਗ, ਸੀਟ ਖਾਲੀ ਡਿਕਲੇਅਰ ਕੀਤੀ ਗਈ।
ਹੂੰ ਜੀ,
ਉਸ ਤੋਂ ਬਾਅਦ ਤਰੀਕਾਂ ਅਨਾਉਂਸ ਹੁੰਦੀਆਂ, ਉਹ ਛੇ ਮਹੀਨੇ ਦੇ ਅੰਦਰ ਅੰਦਰ ਹੋਣੀ ਹੁੰਦੀ ਹੈ।
ਹੂੰ ਜੀ।
ਤੇ ਇਹੋ ਜਿਹੇ ਸੂਰਤ ਹਾਲ ਦੇ ਵਿੱਚ ਤੇ ਕੀ ਹੈ ਕਿ ਫੈਸਲਾ ਆ ਜਾਂਦਾ ਹੁੰਦਾ ਹੈ, ਉੱਤੋਂ ਸਟੇ ਮਿਲ ਜਾਂਦਾ ਹੁੰਦਾ ਹੈ।
ਜੀ।
ਜ਼ਿਮਨੀ ਚੋਣ ਦਾ ਇਮਕਾਨ ਬਿਲਕੁਲ ਕਹਿ ਲਓ ਕਿ ਇਹਦੇ 'ਚ ਮਨਫੀ ਹੈ, ਕਿਉਂਕਿ ਜੇ ਇਹਨਾਂ ਨੂੰ ਹਾਈ ਕੋਰਟ 'ਚੋਂ ਰਾਹਤ ਨਹੀਂ ਮਿਲੇਗੀ, ਲਾਲਪੁਰਾ ਫੌਰੀ ਤੌਰ ਤੇ ਜਾਣਗੇ ਸੁਪਰੀਮ ਕੋਰਟ 'ਚ, ਠੀਕ ਹੈ ਨਾ ਜੀ, ਵਿਧਾਇਕੀ ਬਚਾਉਣ ਵਾਸਤੇ ਸੁਪਰੀਮ ਕੋਰਟ 'ਚੋਂ, ਕਿਉਂਕਿ ਆਲਰੇਡੀ ਰਾਹੁਲ ਗਾਂਧੀ ਵਰਗਿਆਂ ਦੀ ਸਜ਼ਾ ਸਟੇ ਹੋ ਚੁੱਕੀ ਹੈ, ਉਹਨਾਂ ਦੀ ਮੈਂਬਰਸ਼ਿਪ ਬਹਾਲ ਹੋ ਚੁੱਕੀ ਹੈ, ਤਾਂ ਡੈਫੀਨਿਟਲੀ ਇੱਕ ਸੌ ਇੱਕ ਪਰਸੈਂਟ ਹੈ ਕਿ ਲਾਲਪੁਰਾ ਦੀ ਵੀ
ਹਾਂ, ਅਜੇ ਨਹੀਂ, ਅਜੇ ਤੇ ਇੱਧਰ ਹੀ ਰੌਲਾ ਪਿਆ ਹੈ ਜੀ। ਜੀ, ਹੋ ਸਕਦੀ ਹੈ, ਚਾਂਸਸ ਹੋ ਸਕਦੇ ਨੇ, ਸੰਭਾਵਨਾ।
ਨਹੀਂ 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 ਬਹਾਲ ਹੋ ਜਾਏਗਾ, ਹੋ ਜਾਏਗਾ, ਹੋ ਜਾਏਗਾ ਜੀ, ਇਹ ਵੀ ਨਾਲ ਹੈ।
ਹੂੰ ਜੀ। ਮਿੰਟੂ ਜੀ, ਕਰਦੇ ਹਾਂ, ਚਲੋ ਇਸ ਤੇ ਵੀ ਇੰਤਜ਼ਾਰ ਕਰਦੇ ਹਾਂ। ਹੁਣ ਇਹ ਵੀ ਚਲੋ ਖਬਰ ਆਏਗੀ ਤੇ ਫਿਰ ਆਪਾਂ ਦੱਸਾਂਗੇ ਮਿੱਤਰਾਂ ਦੇ। ਪਹਿਲਾਂ ਸਭ ਤੋਂ ਤੁਹਾਡਾ ਸਵਾਗਤ ਕਰਦੇ ਹਾਂ ਜੀ, ਸ਼ੁਕਰੀਆ ਸਾਰੇ ਦੋਸਤਾਂ ਦਾ ਜਿਹੜੇ ਨਾਲ ਜੁੜੇ ਨੇ ਜੀ, ਬਹੁਤ ਬਹੁਤ ਮਿਹਰਬਾਨੀ ਤੁਹਾਡੀ ਸਾਰਿਆਂ ਦੀ। ਇੱਕ ਕਮੈਂਟ ਮਿੱਤਰ ਜੀ ਦਾ ਸੀਗਾ, ਪਿੱਛੇ ਰਹਿ ਗਿਆ ਥੋੜਾ ਜਿਹਾ, ਕਹਿ ਰਹੇ ਨੇ, ਹਾਂਜੀ ਰਵੀ ਮਹਿਤਾ ਜੀ ਕਹਿ ਰਹੇ ਨੇ ਕਿ ਅਨਿਲ ਜੋਸ਼ੀ ਜੀ ਅੱਜ ਕਾਂਗਰਸ ਪਾਰਟੀ ਦੇ ਵਿੱਚ ਸ਼ਾਮਲ ਹੋ ਗਏ ਨੇ ਜੀ, ਬਘੇਲ ਜੀ ਹੋਰਾਂ ਨੇ, ਵੜਿੰਗ ਸਾਹਿਬ ਹੋਰਾਂ ਨੇ ਤੇ ਸਟੇਜ ਤੇ ਜੁਆਇਨ ਕਰਵਾ ਲਿਆ ਉਹਨਾਂ ਨੂੰ।
ਇਹ ਤਾਂ ਹੋਣਾ ਹੀ ਥਾ।
ਹੂੰ
ਦੇਖੋ, ਗੱਲ ਕੀ ਹੈ ਕਿ ਜਦੋਂ ਮਤਲਬ ਕੱਲ ਸਵੇਰੇ ਇਹ ਚੀਜ਼ ਆਪਾਂ ਸਭ ਤੋਂ ਪਹਿਲਾਂ ਦੱਸੀ ਤਾਂ ਕੁਝ ਲੋਕ ਪੋਸਟਾਂ ਫਿਰ ਕਾਪੀ ਕਰਕੇ ਵੀ ਪਾਉਂਦੇ ਨੇ ਅੱਗੇ, ਕਹਿੰਦੇ ਜੀ ਸੂਤਰ ਫਿਰ ਸਰਗਰਮ ਸਰਗਰਮ ਹੋ ਗਏ ਨੇ।
ਹੂੰ
ਮੈਂ ਬੜਾ ਹੱਸਿਆ, ਮੈਂ ਕਿਹਾ।
ਜੀ।